ਤਾਂ ਸੁਖਬੀਰ ਬਾਦਲ ਜੇ ਇਹਦੀਆਂ ਟੰਗਾਂ ਭਾਰ ਝੱਲ ਲੈਣ, ਇਹ ਵੀ ਲੈ ਕੇ ਆ ਜਾਏ ਜਿਹੜਾ ਅਕਾਲੀ ਦਲ ਦਾ ਪੁਰਾਣਾ ਏਜੰਡਾ ਲੈ ਕੇ ਆ ਜਾਏ, ਉਹਦੇ ਤੇ ਲੋਕ ਇਕੱਠੇ ਹੋ ਜਾਣਗੇ।
ਅਕਾਲੀ ਦਲ ਦੇ ਵਿੱਚ ਹਮੇਸ਼ਾ ਤੋਂ ਹੀ ਜਿਹੜਾ ਪਰਿਵਾਰਵਾਦ ਦਾ ਦਬਦਬਾ ਰਿਹਾ, ਕਦੇ ਇੰਟਰਨਲ ਡੈਮੋਕ੍ਰੇਸੀ ਰਹੀ ਹੈ?
ਅਸੀਂ ਤਾਂ ਉਮੀਦ ਕਰਦੇ ਸੀ ਵੀ ਇਹਨਾਂ ਨੂੰ ਥੋੜ੍ਹੀ ਘਣੀ ਸਮਝ ਹੋਊਗੀ ਵੀ ਇਹ ਇੰਡੀਆ ਬਲੋਕ ਨੂੰ ਜੁਆਇਨ ਕਰ ਲੈਣਗੇ, ਪਰ ਕਰਨ ਕਿਵੇਂ? ਕਿਉਂਕਿ ਇਹਨਾਂ ਦੇ ਕਰਪਸ਼ਨ ਦੇ ਕੇਸ ਇੰਨੇ ਜ਼ਿਆਦੇ ਆ, ਬਾਗੀ ਗਰੁੱਪ ਦੇ ਵੀ ਤੇ ਇਹਨਾਂ ਦੇ ਵੀ।
ਪੰਜਾਬ ਨੂੰ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਵਰਗੀ ਜਿਹੜੀ ਰੀਜਨਲ ਪਾਰਟੀ ਆ।
ਰੀਜਨਲ ਪਾਰਟੀ ਦਾ ਜਿਹੜਾ ਬਾਹਰਲਾ ਸਰੂਪ ਬੇਸ਼ੱਕ ਰਹਿ ਗਿਆ ਹੋਵੇ, ਤੱਤ ਰੂਪ ਵਿੱਚੋਂ ਖਤਮ ਹੋ ਗਿਆ। ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਅਕਾਲੀ ਦਲ ਨੇ ਵੀ ਜਿਹੜਾ ਅਸੀਂ ਕਹਿ ਦਈਏ ਬੀਜੇਪੀ ਦਾ 10 ਸਾਲਾਂ ਵਿੱਚ ਉਹਨਾਂ ਦੇ ਅਗੇਂਸਟ ਜਾਂਦਾ ਹੋਵੇ। ਤੇ ਇਹਨਾਂ ਨੇ ਫਿਰ ਬਾਦਲ ਨੇ ਭੋਗ ਹੀ ਨਹੀਂ ਪਾਇਆ, ਨਾ ਚੰਡੀਗੜ੍ਹ ਮੰਗਿਆ, ਨਾ SYL ਦਾ ਮਸਲਾ ਖੜਾ ਕੀਤਾ ਤੇ ਨਾ ਹੀ ਇਹਨਾਂ ਨੇ ਮਦਦਗਾਰਾਂ ਦੀ ਗੱਲ ਕੀਤੀ, ਨਾ ਹੀ ਨਹੀਂ ਲਿਆ ਜਿੰਨੇ ਸਾਲ ਰਿਹਾ। 4 ਇਲੈਕਸ਼ਨ ਹਾਰੇ ਪਿੱਛੋਂ ਪਾਰਟੀ ਦਾ ਰਹਿੰਦਾ ਕੀ ਹੁੰਦਾ? ਰਾਹੁਲ ਨੇ ਪੋਲੀਟਿਕਸ ਲੈ ਆਂਦੀ ਹੈ, ਪਾਰਟੀ ਮਰ ਗਈ ਸੀ, ਬਿਲਕੁਲ ਖਤਮ ਹੋਈ ਬੈਠੀ ਪਈ ਸੀਗੀ ਸਾਰੀ। ਉਹਨੇ ਪੁਰਾਣੇ ਜਾਂ ਸਾਰੇ ਖੁੰਡ ਕੱਢੇ ਜਿਹੜੇ ਇਯਾਲੀ ਆ ਜੇ ਤਾਂ ਕੋਈ ਆ ਜੇ, ਪਰ ਸਵਾਲ ਹੈ ਵੀ ਇਹ ਵਪਾਰੀ ਪਹਿਲਾਂ, ਬਿਜ਼ਨਸਮੈਨ ਪਹਿਲਾਂ। ਜੇ ਇਯਾਲੀ ਨਿਕਲਿਆ ਹੋਊਗਾ ਤਾਂ ਇਯਾਲੀ ਨੂੰ ਜੇ ਨਹੀਂ ਉਹਦੀ ਪ੍ਰਾਪਰਟੀ ਦਾ ਕੋਈ ਖਤਰਾ, ਕੋਈ ਝੱਲ ਲੂਗਾ ਈਡੀ ਤੇ CBI ਨੂੰ, ਤਾਂ ਆ ਸਕਦਾ ਉਹ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਭੁਚਾਲ ਆਇਆ ਹੋਇਆ। ਸ਼੍ਰੋਮਣੀ ਅਕਾਲੀ ਦਲ ਭਾਰਤ ਦੀਆਂ ਸਭ ਤੋਂ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਵਿੱਚੋਂ ਇੱਕ, ਔਰ ਜਿਹੜੇ ਕਿ ਹਿੱਕ ਠੋਕ ਕੇ ਦਾਅਵਾ ਕਰਦੇ ਆ ਕਿ ਉਹ ਸਿੱਖਾਂ ਦੀ ਪਾਰਟੀ ਹੈ, ਪੰਜਾਬੀਆਂ ਦੀ ਨੁਮਾਇੰਦਗੀ ਕਰਦੇ ਆ, ਤਾਂ ਉਸ ਪਾਰਟੀ ਦੇ ਵਿੱਚੋਂ ਬਗਾਵਤੀ ਸੁਰ ਉੱਠ ਰਹੀਆਂ ਨੇ। ਇੱਕ ਸਮਾਂ ਰਿਹਾ, ਬਹੁਤ ਵੱਡਾ ਦੌਰ ਰਿਹਾ ਪ੍ਰਕਾਸ਼ ਸਿੰਘ ਬਾਦਲ ਦਾ ਤੇ ਹੁਣ ਸੁਖਬੀਰ ਸਿੰਘ ਬਾਦਲ। ਤਾਂ ਬਹੁਤ ਸਾਰੇ ਬਾਗੀ ਸੁਰਾਂ ਉੱਠੀਆਂ, ਬਾਗੀ ਧੜਿਆਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਬਾਦਲ ਪਰਿਵਾਰ ਆ ਉਹ ਪ੍ਰਧਾਨਗੀ ਛੱਡੇ ਤੇ ਪਾਰਟੀ ਦੇ ਵਿੱਚ ਥੋੜੀ ਡੈਮੋਕ੍ਰੇਸੀ ਆਵੇ ਤੇ ਜਿਹੜਾ ਲੀਡਰਸ਼ਿਪ 'ਚ ਵੱਡੇ ਬਦਲਾਅ ਕੀਤੇ ਜਾਣ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹ ਬਗਾਵਤੀ ਸੁਰਾਂ ਅੰਦਰੋਂ ਹੀ ਆਈਆਂ ਨੇ, ਕਿ ਬਾਦਲ ਪਰਿਵਾਰ ਦੀਆਂ ਦਿੱਕਤਾਂ ਨੇ, ਜਾਂ ਇਹ ਬਾਗੀ ਸੁਰਾਂ ਕਿਤੋਂ ਹੋਰ ਕੰਟਰੋਲ ਹੋ ਰਹੀਆਂ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦਾ as a regional party, as a ਪੰਥਕ ਪਾਰਟੀ ਜਿਹੜਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੀ ਰੋਲ ਰਿਹਾ, ਪੰਜਾਬ ਦੇ ਲੋਕਾਂ ਲਈ ਕੀ ਰੋਲ ਰਿਹਾ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖ ਵਿਦਵਾਨ ਨੇ, ਪੱਤਰਕਾਰ ਵੀ ਰਹੇ ਨੇ, ਜਸਪਾਲ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸਤਿ ਸ੍ਰੀ ਅਕਾਲ, ਧੰਨਵਾਦ, ਧੰਨਵਾਦ, ਸ਼ੁਕਰੀਆ।
ਆਪਾਂ ਪ੍ਰਕਾਸ਼ ਸਿੰਘ ਬਾਦਲ ਦੇ ਦੌਰ ਤੇ ਵੀ ਆਵਾਂਗੇ, ਅੱਜ ਦੇ ਦੌਰ ਤੇ ਵੀ ਆਵਾਂਗੇ। ਮੈਂ ਬਰੀਫਲੀ ਜ਼ਰੂਰ ਜਾਣਨਾ ਚਾਹੂੰਗਾ, ਜਦੋਂ ਆਪਾਂ ਕਹਿੰਦੇ ਕਿ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ, ਅਕਾਲੀ ਦਲ ਨੇ ਕੀ ਰੋਲ ਅਦਾ ਕੀਤਾ ਹੈ ਸਿੱਖਾਂ ਦੀ ਪੋਲੀਟੀਕਲ ਰਾਜਨੀਤੀ ਦੇ ਵਿੱਚ, ਸਿੱਖਾਂ ਦੀ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਰੋਲ ਰਿਹਾ?
ਵੇਖੋ, ਪਹਿਲਾਂ ਗੱਲ ਤਾਂ SGPC 1925 ਦੇ ਵਿੱਚ, 1920 ਚ ਬਣ ਗਈ ਹੈ, ਜਿਹਨੂੰ ਅਸੀਂ ਵਲੰਟਰੀ ਕਹਿੰਦੇ ਹਾਂ ਆਪਣੇ ਆਪ ਦੀ। ਜਦੋਂ ਐਕਟ ਨਹੀਂ ਸੀ ਬਣਿਆ, ਐਕਟ ਤਾਂ 1925 ਚ ਬਣਦਾ। 5, 5.5, 6 ਸਾਲ ਅਕਾਲੀ ਜਿਹੜੀ SGPC ਹੈ, ਉਹ ਜਿਹੜੀ ਆਪ ਬਣਾਈ ਸੀ ਸਿੱਖਾਂ ਨੇ SGPC, ਨਾਂ ਵੀ ਇਹੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹੀ ਚੱਲੀ ਹੈ। ਉਹ ਜਦੋਂ 1920 ਦੇ ਵਿੱਚ, 1920 ਦੇ ਅਕਤੂਬਰ 'ਚ ਬਣੀ ਹੈ, ਅਕਤੂਬਰ ਨਵੰਬਰ 'ਚ ਬਣ ਗਈ ਕਮੇਟੀ ਪੂਰੀ ਸਾਰੀ, ਉਹਦਾ ਗਠਨ ਹੋ ਗਿਆ ਸਾਰੇ, ਤਾਂ ਉਹ ਸ਼੍ਰੋਮਣੀ ਕਮੇਟੀ ਦਾ ਉਦੋਂ ਫਿਰ ਉਹਨਾਂ ਨੇ ਗੁਰਦੁਆਰਿਆਂ ਦੇ ਜਿਨ੍ਹਾਂ ਦੇ ਮਹੰਤਾਂ ਦਾ ਕਬਜ਼ਾ ਸੀ, ਉਹਨਾਂ ਦਾ ਕਬਜ਼ਾ ਲੈਣ ਲਈ ਇੱਕ ਅੱਗੇ ਜਿਹਨੂੰ ਅਸੀਂ ਹਰਾਵਲ ਦਸਤਾ ਕਹਿੰਦੇ ਹਾਂ, ਜਾਂ ਅੱਗੇ ਇੱਕ ਜਿਹੜਾ ਵਲੰਟੀਅਰ ਗਰੁੱਪ ਬਣਾਇਆ ਜਿਹਨੂੰ ਅਕਾਲੀ ਦਲ ਕਿਹਾ ਇਹਨਾਂ ਨੇ, ਵੀ ਅੱਗੇ ਜਿੱਥੇ ਕਿਤੇ ਜਾਇਆ ਕਰੂਗਾ, ਸਾਰੇ ਬੰਦੇ ਨਹੀਂ ਜਾ ਸਕਦੇ, ਤਾਂ ਇੱਕ ਇਹ ਜਥਾ, ਇਹ ਅੱਗੇ ਜਥਾ ਜਾਇਆ ਕਰੂ, ਇਹਦਾ ਨਾਂ ਫਿਰ ਅਕਾਲੀ ਦਲ ਰੱਖ ਲਿਆ ਉਹਨਾਂ ਨੇ। ਸ਼ੁਰੂ ਤਾਂ ਇਹ SGPC ਵੱਲੋਂ ਕੀਤਾ ਗਿਆ ਸੀ 1920 ਦੇ ਐਂਡ ਜੇ 'ਚ, ਤੇ ਮੁੜ ਕੇ ਫਿਰ ਇਹ ਗਰੋ ਹੁੰਦਾ ਗਿਆ, ਕਿਉਂਕਿ ਅਕਾਲੀ ਦਲ ਦੇ ਮੈਂਬਰ ਵੀ ਉਹੀ ਸੀ, SGPC ਦੇ ਵੀ ਉਹੀ ਸੀ। ਜਿਹੜੇ SGPC ਤੇ ਕਬਜ਼ੇ ਤੇ ਹੁੰਦੇ ਸੀਗੇ, ਉਹ ਅਕਾਲੀ ਦਲ ਦੇ ਲੀਡਰ ਵੀ ਬਣਦੇ ਗਏ। ਅਕਾਲੀ ਦਲ ਫਿਰ ਹੌਲੀ ਹੌਲੀ ਪੋਲੀਟੀਕਲ ਪਾਰਟੀ ਦਾ ਰੂਪ ਧਾਰਨ ਕਰ ਲਿਆ। ਹੋਰਾਂ ਦੀਆਂ ਵੀ ਪੋਲੀਟੀਕਲ ਪਾਰਟੀਆਂ ਸੀਗੀਆਂ, ਇਹ ਵੀ ਬਣ ਗਈਆਂ। ਤਾਂ ਫਿਰ ਉਹਨਾਂ ਦਿਨਾਂ ਵਿੱਚ ਹਿੰਦੂ ਮਹਾਸਭਾ ਵੀ ਸੀਗੀ, ਤੇ ਇਸ ਕਰਕੇ ਸਿੱਖਾਂ ਦੀ ਵੀ ਇਹ ਅਕਾਲੀ ਦਲ ਬਣ ਗਿਆ, ਜਿਹੜਾ ਉਹ ਵੀ ਪੋਲੀਟੀਕਲ ਐਕਟੀਵਿਟੀਆਂ ਕਰਦੀਆਂ ਸੀ। ਇਹ ਵੀ ਇਸੇ ਤਰੀਕੇ ਨਾਲ ਮੁਸਲਮਾਨਾਂ ਕੋਲੇ ਹੌਲੀ ਹੌਲੀ 1905 ਦੇ ਵਿੱਚ ਹੀ ਮੁਸਲਿਮ ਲੀਗ ਬਣ ਗਈ ਸੀ, ਉਹ ਉਹਨਾਂ ਦੀ ਪੋਲੀਟੀਕਲ ਪਾਰਟੀ, ਜਾਂ ਹੋਰ ਛੋਟੀਆਂ ਛੋਟੀਆਂ ਸੀਗੀਆਂ ਤੰਜੀਮਾਂ। ਇਹ ਸਾਰਾ ਉਸ ਦੌਰ ਦੇ ਵਿੱਚ ਤਿੰਨ ਫਿਰਕਿਆਂ ਦੇ ਅੱਡ ਅੱਡ ਲੈਵਲ ਦੀ ਪੋਲੀਟਿਕਸ ਚੱਲਦੀ ਰਹੀ ਇਹ ਇਸ ਤਰੀਕੇ ਨਾਲ।
ਤੇ
47 ਚ ਆ ਕੇ ਫਿਰ ਇਹ 47 ਤੱਕ ਇਸੇ ਤਰੀਕੇ ਨਾਲ ਪਹੁੰਚੇ।
ਜੀ, ਤੇ ਆਪਾਂ ਜਦੋਂ ਤੋਂ ਦੇਖ ਰਹੇ ਹਾਂ ਜੀ, ਅਸੀਂ ਜਦੋਂ ਤੋਂ ਦੇਖ ਰਹੇ ਹਾਂ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਦੌਰ ਤੇ ਸੁਖਬੀਰ ਸਿੰਘ ਬਾਦਲ ਦਾ ਦੌਰ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਜਿਹੜਾ ਲੰਮਾ ਦੌਰ ਉਹ ਤੁਸੀਂ ਦੇਖਿਆ, ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਮੇਸ਼ਾ ਤੋਂ ਹੀ ਜਿਹੜਾ ਪਰਿਵਾਰਵਾਦ ਦਾ ਦਬਦਬਾ ਰਿਹਾ, ਕਦੇ ਇੰਟਰਨਲ ਡੈਮੋਕ੍ਰੇਸੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ?
ਹਾਂਜੀ, ਦੇਖੋ, ਇੰਟਰਨਲ ਡੈਮੋਕ੍ਰੇਸੀ ਤਾਂ ਮੈਨੂੰ ਜਿੱਥੇ ਆਪਾਂ ਇਮਾਨਦਾਰੀ ਨਾਲ ਗੱਲ ਕਰੀਏ ਤਾਂ ਇੱਥੇ ਕਿਸੇ ਪਾਰਟੀਆਂ ਵਿੱਚ ਇੰਟਰਨਲ ਡੈਮੋਕ੍ਰੇਸੀ ਐ ਸੱਚ ਰਹੀ ਨਹੀਂ ਬਹੁਤੀ। ਥੋੜ੍ਹੀ ਘਣੀ ਇਸ ਕਰਕੇ ਰਹੀ, ਜਿਹੜੀ ਕਾਂਗਰਸ ਦੇ ਵਿੱਚ ਰਹੀ, ਉਹਦੀ ਚੋਣ ਹੁੰਦੀ ਸੀ, ਵਰਕਿੰਗ ਕਮੇਟੀ ਬਣਦੀ ਸੀ, ਆਲ ਇੰਡੀਆ ਜਿਹੜੀ ਉਹ ਕਮੇਟੀ ਬਣਦੀ ਹੁੰਦੀ ਸੀ ਸਾਰੀ, AICC ਕਹਿੰਦੇ ਆ ਜਿਹਨੂੰ, ਤੇ ਕੋਰ ਕਮੇਟੀ ਬਣਦੀ ਸੀ। ਇਸੇ ਤਰੀਕੇ ਦੇ ਉਸੇ ਪੈਟਰਨ ਤੇ ਅਕਾਲੀ ਦਲ 'ਚ ਵੀ ਬਣਿਆ ਸਾਰਾ ਕੁਛ। ਉਹਨਾਂ ਕੁ ਗਰੁੱਪ ਤਾਂ ਰਿਹਾ ਹੀ ਆ ਸਾਰਾ। ਜਿੱਥੇ ਤੱਕ ਇੰਟਰਨਲ ਡੈਮੋਕ੍ਰੇਸੀ ਦੀ ਗੱਲ ਹੈ, ਇਹ ਹਰੇਕ ਥਾਂ ਦੇ ਉੱਤੇ ਹਰੇਕ ਪੋਲੀਟੀਕਲ ਪਾਰਟੀ ਵਿੱਚ ਗਰੁੱਪ ਪੋਲੀਟਿਕਸ ਚੱਲਦੀ ਹੁੰਦੀ ਹੈ। ਗਰੁੱਪ ਅੱਜ ਵੀ ਚੱਲ ਰਹੇ ਆ ਤੇ ਉਦੋਂ ਪਹਿਲਾਂ ਦਿਨੋਂ ਵੀ ਚੱਲਦੇ ਸੀ। ਜਿਵੇਂ ਹੁਣ ਮਾਸਟਰ ਤਾਰਾ ਸਿੰਘ ਤੇ ਕਿਸੇ ਵੇਲੇ ਖੜਕ ਸਿੰਘ ਦੀ ਬਹੁਤ ਆਪਸ ਵਿੱਚ ਦੀ ਆਜ਼ਾਦੀ ਤੋਂ ਪਹਿਲਾਂ ਸੀ, ਦੋ ਗਰੁੱਪ ਬਣੇ ਹੁੰਦੇ ਸੀਗੇ, ਦੋਨੋਂ ਵੱਖਰੇ ਵੱਖਰੇ ਤਰੀਕੇ ਨਾਲ ਕੰਮ ਕਰਦੇ ਸਾਰਾ ਕੁਛ, ਤੇ ਇਹਦਾ ਨੁਕਸਾਨ ਵੀ ਹੁੰਦਾ ਕਈ ਵਾਰੀ, ਇੱਕ ਦੂਜੇ ਤੇ ਚੈੱਕ ਵੀ ਹੁੰਦਾ, ਫਾਇਦਾ ਵੀ ਹੁੰਦਾ। ਤੇ ਫਿਰ ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਦੀ ਜਦੋਂ ਪੰਜਾਬੀ ਸੂਬੇ ਦਾ ਮੋਰਚਾ ਚੱਲਿਆ, ਮਾਸਟਰ ਤਾਰਾ ਸਿੰਘ ਨੇ ਵਰਤ ਰੱਖੇ ਤਾਂ ਉਹ ਵਰਤ ਦੇ ਵਿੱਚ ਉਹ ਮਤਲਬ ਕਿ ਵਰਤ ਰੱਖਿਆ ਤੇ ਵੀ ਸੈਂਟਰ ਨਾਲ ਫੈਸਲਾ ਹੋ ਗਿਆ, ਆਹ ਸਾਨੂੰ ਕਰਤਾ, ਉਹਨਾਂ ਨੇ ਦਿੱਤਾ ਕੁਛ ਨਾ, ਤੇ ਇਹਦਾ ਮਤਲਬ ਉਹਦੀ ਪੋਜੀਸ਼ਨ ਕਮਜ਼ੋਰ ਹੋ ਗਈ, ਉਹਦੀ ਕਮਜ਼ੋਰ ਹੋ ਗਈ ਸੀ ਤੇ ਇਹਦੇ ਨਾਲ ਸੰਤ ਫਤਿਹ ਸਿੰਘ ਦੀ ਪੋਜੀਸ਼ਨ ਵੱਡੀ ਹੋ ਗਈ। ਉਹਨੂੰ ਵੀ, ਉਹ ਵੀ ਪਾਸਿਓਂ ਆਇਆ ਸੀਗਾ ਤੇ ਇਹ ਸੰਤ ਫਤਿਹ ਸਿੰਘ ਆ ਕੇ ਜੇ ਫਿਰ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਰਹੇ। ਸੰਤ ਫਤਿਹ ਸਿੰਘ ਦਾ ਕਬਜ਼ਾ ਵੱਡਾ ਹੋ ਗਿਆ ਕਿਉਂਕਿ ਪੰਜਾਬੀ ਸੂਬਾ ਉਸ ਦੇ ਬਦੌਲਤ ਹੀ ਇਹ ਪੰਜਾਬੀ ਸੂਬਾ ਬਣਿਆ ਜਿਹੜਾ 1966 ਦੇ ਵਿੱਚ ਨਵੰਬਰ 'ਚ ਬਣਿਆ। ਤਾਂ ਇਸ ਦੇ ਬਣਨ ਨਾਲ ਫਿਰ ਮਾਸਟਰ ਤਾਰਾ ਸਿੰਘ ਪਿੱਛੇ ਹੋ ਗਿਆ। 40 ਸਾਲ ਦਾ ਜਿਹੜਾ ਲੀਡਰ ਸੀ ਮਾਸਟਰ ਤਾਰਾ ਸਿੰਘ, ਬੜਾ ਜਲੀਲ ਹੋ ਕੇ ਰਿਹਾ, ਬਾਅਦ 'ਚ ਬੜੇ ਵੀਕ ਹੋ ਕੇ ਉਹਦੀ ਡੈਥ ਹੋਈ ਹੈ ਤੇ ਪੰਜਾਬੀ ਸੂਬੇ ਦੇ ਉਦੋਂ ਪਿੱਛੋਂ ਉਹੀ ਜਿਹੜਾ ਇਹ ਸੰਤ ਫਤਿਹ ਸਿੰਘ ਵਾਲਾ ਗਰੁੱਪ ਸੀ, ਉਹਦੇ ਗਾਹਾਂ ਇਹ ਪ੍ਰਕਾਸ਼ ਸਿੰਘ ਬਾਦਲ ਸੀਗੇ, ਉਸੇ ਗਰੁੱਪ ਦਾ ਵੱਡੇ ਦਾ ਇਹ ਵੱਡਾ ਗਰੁੱਪ ਬਣ ਗਿਆ ਤੇ ਇਲੈਕਸ਼ਨ ਨਾਲ ਲੜਦਾ ਰਿਹਾ। ਤੇ ਇਹਦੇ ਵਿੱਚ ਫਿਰ ਜੇ ਅਸੀਂ ਸ਼ਾਰਟ 'ਚ ਕਰੀਏ ਫਿਰ ਜਦੋਂ ਜਨਤਾ ਪਾਰਟੀ ਦੀ ਗੌਰਮੈਂਟ ਆਈ ਐਮਰਜੈਂਸੀ ਤੋਂ ਬਾਅਦ, ਐਮਰਜੈਂਸੀ ਤੋਂ ਪਹਿਲਾਂ 72 ਤੇ 73 ਦੇ ਵਿੱਚ ਜਗਦੇਵ ਸਿੰਘ ਤਲਵੰਡੀ ਬਹੁਤ ਵੱਡਾ ਲੀਡਰ ਰਿਹਾ ਸੀ, ਉਹਦੀ ਲੁਧਿਆਣੇ ਦੇ ਵਿੱਚ ਵੱਡੀ ਕਾਨਫਰੰਸ ਅਕਾਲੀ ਦਲ ਦੀ ਹੋਈ ਤੇ ਹਾਥੀ ਉੱਤੇ ਉਸ ਦਾ ਜਲੂਸ ਨਿਕਲਿਆ, ਕੱਢਿਆ ਗਿਆ, ਉਹਨੂੰ ਬੜਾ ਆਨਰ ਕੀਤਾ। ਉਹੀ ਫਿਰ ਥੋੜ੍ਹੇ ਸਾਲ ਬਾਅਦ ਜਦੋਂ ਇਹ ਆਪਸ ਵਿੱਚ ਦੀ ਫਰਕ ਪੈ ਗਿਆ ਇਹਨਾਂ ਦਾ, 1977 ਦੀ ਗੌਰਮੈਂਟ ਬਣੀ, ਜਨਤਾ ਪਾਰਟੀ ਦੀ ਗੌਰਮੈਂਟ ਜਿਹਦੇ 'ਚ ਅਕਾਲੀ ਦਲ ਹਿੱਸੇਦਾਰ ਸੀ, ਤਾਂ ਫਿਰ ਆਪਸ ਵਿੱਚ ਦੋ ਧੜੇ ਹੋ ਗਏ। ਜਗਦੇਵ ਸਿੰਘ ਤਲਵੰਡੀ ਉਹਨੇ ਆਪਦਾ ਦਲ ਬਣਾ ਲਿਆ, ਅਕਾਲੀ ਦਲ ਦਾ ਬਹੁਤਾ ਹਿੱਸਾ ਫਿਰ ਪਾਵਰ 'ਚ ਸੀਗਾ, ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ, ਇਹਦੇ ਕੋਲ ਰਹਿ ਗਿਆ। ਤੇ ਇਹਨੇ ਫਿਰ ਆਪਦੇ ਸਾਧਨਾਂ ਰਾਹੀਂ ਖੂਬ ਤਾਂ ਜਗਦੇਵ ਸਿੰਘ ਤਲਵੰਡੀ ਨੂੰ ਬਦਨਾਮ ਵੀ ਕੀਤਾ। ਤੋਂ ਉਦੋਂ ਚੱਲਦਾ ਹੁੰਦਾ ਸੀ ਜਗਦੇਵ ਤਲਵੰਡੀ ਫੀਮ ਦੀ ਮੰਡੀ, ਇਹੋ ਜਿਹਾ ਕੁਛ ਸਾਰਾ ਕੁਝ ਜੋੜਿਆ ਜੜਿਆ ਹੁੰਦਾ ਸੀ ਬਦਨਾਮ, ਉਹ ਰਿਡਿਊਸ ਹੀ ਹੋ ਗਿਆ ਸੀ ਬਹੁਤ ਜ਼ਿਆਦਾ। ਤਾਂ ਫਿਰ ਇਹ ਸਾਰਾ ਕੁਝ ਚੱਲਦਾ ਰਿਹਾ। ਉਦੋਂ ਪਿੱਛੋਂ ਫਿਰ ਟੌਹੜਾ ਤੇ ਜਥੇਦਾਰ ਟੌਹੜਾ, ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦੀ ਤੇ ਆਪਸ ਵਿੱਚ ਦੀ ਕਸ਼ਮਕਸ਼ ਗਰੁੱਪਾਂ ਦੀ ਵਿਦਨ ਪਾਰਟੀ ਰਹੀ ਹੈ ਬਹੁਤਾ ਦੇਰ। ਜਿਹੜਾ ਥੋੜ੍ਹਾ ਚਿਰ ਬਾਹਰ ਨਿਕਲ ਕੇ ਜਥੇਦਾਰ ਟੌਹੜਾ ਨੇ ਆਪਣਾ ਸਰਬ ਹਿੰਦ ਅਕਾਲੀ ਦਲ ਬਣਾਇਆ ਸੀ, ਉਹ ਪਿਕਅਪ ਹੀ ਨਹੀਂ ਕਰ ਸਕਿਆ, ਤੁਰ ਹੀ ਨਹੀਂ ਸਕਿਆ ਉਹ, ਐਵੇਂ ਫੇਰ ਮੁੜ ਕੇ ਉਹ ਮਰਜ ਕਰ ਲਿਆ ਸੀ। ਇਹ ਸਾਰਾ ਕੁਛ ਰਿਹਾ। ਇੰਨੇ ਸਾਰੇ ਦੌਰਾਨ ਦੇ ਵਿੱਚ SGPC ਦਾ ਕਬਜ਼ਾ ਜਿਹੜਾ ਆਜ਼ਾਦੀ ਤੋਂ ਪਹਿਲਾਂ ਤੇ ਮਗਰੋਂ ਵੀ ਅਕਾਲੀ ਦਲ ਕੋਲੇ ਰਿਹਾ। ਇੱਕ ਐਫਰਟਸ ਹੋਈ ਆ ਅਕਾਲੀ ਦਲ ਦੇ SGPC ਦਾ ਕਬਜ਼ਾ ਖੋਹਣ ਦੀ ਪ੍ਰਤਾਪ ਸਿੰਘ ਕੈਰੋਂ ਵੱਲੋਂ। ਉਸ ਨੇ ਇੱਕ ਪਰਜਾ ਸਿੱਖਾਂ ਦਾ ਇੱਕ ਗਰੁੱਪ ਜਿਹਾ ਬਣਾਇਆ ਸੀ, ਖੜਾ ਕੀਤਾ ਸੀ, ਪਰ ਹਾਰ ਗਈ ਸੀ ਉਹ, ਕਬਜ਼ਾ ਇਹਨਾਂ ਕੋਲ ਹੀ ਰਹਿ ਗਿਆ ਸੀ। ਤੇ ਉਹ ਹਜੇ ਤੱਕ ਜਿਹੜਾ SGPC ਦਾ ਕਬਜ਼ਾ ਅੱਗੋਂ ਉਸ ਅਕਾਲੀ ਦਲ ਕੋਲੇ ਚੱਲਿਆ ਆ ਰਿਹਾ।
ਹੁਣ ਜੇ ਆਪਾਂ ਗੱਲ ਕਰ ਲਈਏ ਇਸ ਵਕਤ ਜਦੋਂ BJP government ਜਿਹੜੀ ਹੈ ਸੈਂਟਰ ਦੇ ਵਿੱਚ ਤੀਜੀ ਵਾਰ ਆ ਗਈ ਹੈ, ਕੀ ਪੰਜਾਬ ਨੂੰ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਵਰਗੀ ਜਿਹੜੀ ਰੀਜਨਲ ਪਾਰਟੀ ਆ ਉਹ ਮੁੜ ਮੁੜ ਸੁਰਜੀਤ ਹੋਵੇ, ਉਹ ਸਿੱਖਾਂ ਦੇ ਪੰਥਕ ਮੁੱਦਿਆਂ ਦੀ ਗੱਲ ਕਰੇ? ਜਦੋਂ ਇਸ ਤਰੀਕੇ ਸਿਚੁਏਸ਼ਨ ਬਣ ਰਹੀ ਹੈ, ਅਕਾਲੀ ਦਲ ਨੂੰ ਮੁੜ ਸੁਰਜੀਤ ਹੋਣ ਦੀ ਕਿੰਨੀ ਕੁ ਲੋੜ ਹੈ?
ਦੇਖੋ, ਪੰਜਾਬ ਤੋਂ ਅਕਾਲੀ ਦਲ ਨੇ ਪੰਜਾਬੀ ਸੂਬਾ ਬਣਾਇਆ ਸੀ, ਜਿਹਦੇ ਵਿੱਚ 52-53% ਉਸ ਵੇਲੇ ਸਿੱਖ ਪਾਪੂਲੇਸ਼ਨ ਸੀ, ਅੱਧ ਨਾਲੋਂ ਥੋੜ੍ਹੀ ਜਿਹੀ ਵੱਧ ਸੀਗੀ। ਉਦੋਂ ਅਕਾਲੀ ਦਲ ਬਣਾਇਆ ਹੋਇਆ ਸੀ, ਇਹਦੇ 'ਚ ਇਹ ਵੀ ਸੀ ਸਾਡਾ ਇੱਥੇ ਥੋੜ੍ਹਾ ਜਿਹਾ ਸਿੱਖ ਬਹੁਤ ਗਿਣਤੀ ਬਣ ਗਈ ਤੇ ਇੱਥੇ ਸਾਡਾ ਰਾਜ ਵੀ ਰਹੂਗਾ। ਕਾਫੀ ਦੇਰ ਤਾਂ ਰਾਜ ਨਹੀਂ ਆ ਸਕਿਆ ਕਿਉਂਕਿ ਸਿੱਖ ਬਹੁਤ ਗਰੁੱਪਾਂ 'ਚ ਵੰਡੇ ਹੁੰਦੇ ਆ, ਸਾਰੇ ਤਾਂ ਇੱਕ ਪਾਸੇ ਜਾਂਦੇ ਨਹੀਂ। ਤਾਂ ਬਾਦਲ ਤੱਕ ਆ ਕੇ ਫਿਰ ਇਹ ਸਾਰਾ 84 ਤੱਕ ਅਸੀਂ ਕਹਿ ਦਈਏ ਵੀ ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਬਾਅਦ ਸਿਚੁਏਸ਼ਨ ਬਦਲ ਗਈ ਸਾਰੀ। ਪਹਿਲਾਂ ਤਾਂ ਇਹ ਅਕਾਲੀ ਦਲ ਪੰਜਾਬ ਦੇ ਮੁੱਦੇ ਲਈ ਸਾਰੇ ਲਈ ਸਟਰਗਲ ਕਰਦਾ ਸੀ, ਮੋਰਚੇ ਵੀ ਲਾਉਂਦਾ ਸੀ ਤੇ ਬੇਸ ਵੀ ਪਿੰਡਾਂ ਦੇ ਵਿੱਚ ਹੁੰਦਾ ਸੀ। ਪਿੱਛੋਂ ਪਿੰਡਾਂ 'ਚ ਬੇਸ ਨਹੀਂ ਰਿਹਾ, ਇਸ ਕਰਕੇ ਪਿੰਡਾਂ ਦਾ ਬੇਸ ਖਤਮ ਹੋ ਗਿਆ। ਉਦੋਂ ਹੀ ਜਥੇਦਾਰ ਪਿੰਡਾਂ ਦੇ ਵਰਕਰ ਹੁੰਦੇ ਸੀ, ਭਾਵੇਂ ਕੁਛ ਵੀ ਕਹੋ ਅਕਾਲੀ ਦਲ ਨਾਲ ਹੀ ਪਿੰਡਾਂ ਦੇ ਅਕਾਲੀ ਦਲ ਜੁੜੇ ਹੋਏ ਸੀਗੇ ਤੇ ਉਹਦੇ ਦੂਜਾ ਬੰਦਾ ਨਹੀਂ ਸੀ ਹੁੰਦਾ ਕੋਈ ਵੀ ਕਿਸੇ ਲੈਵਲ ਤੇ।
ਪਿੰਡਾਂ ਦੇ ਪਿੰਡ ਅਕਾਲੀ ਦਲ ਨਾਲ ਜੁੜੇ ਹੋਏ ਸੀ। ਕੋਈ ਵੀ ਨਹੀਂ ਹੁੰਦਾ ਸੀ।
ਕਾਂਗਰਸ ਦੇ ਕਈ ਥਾਵਾਂ ਤੇ ਤਾਂ ਬੂਥ ਨਹੀਂ ਸੀ ਲੱਗਦੇ ਹੁੰਦੇ ਬਹੁਤੇ ਪਿੰਡਾਂ ਦੇ ਵਿੱਚ, ਇਸ ਕਿਸਮ ਦਾ ਸਿਸਟਮ ਹੁੰਦਾ ਸੀ।
ਹੂੰ
ਤੇ ਜਦੋਂ ਫਿਰ 84 ਤੋਂ ਬਾਅਦ ਸਾਰਾ ਸਿਸਟਮ ਹੋ ਗਿਆ ਤਾਂ ਉਦੋਂ ਪਿੱਛੋਂ ਸਿੱਖਾਂ ਦੇ ਵਿੱਚ ਆਹ ਜਿਹੜੀ ਮਿਲੀਟੈਂਸੀ ਦੇ ਦੌਰ ਹੋਏ। ਇੱਕ ਤਾਂ ਸਿੱਖਾਂ ਦੇ ਕੁੱਟ ਬਹੁਤ ਪਈ, ਇੱਕ ਮਿਲੀਟੈਂਸੀ ਬਹੁਤ ਹੋਈ ਪੰਜਾਬ ਉੱਤੇ ਸਾਰੇ ਤੇ ਪਈ, ਸਿੱਖ ਕਹਿ ਦਿਓ ਦੂਜੇ ਪਾਸੇ ਵੀ ਕਹਿ ਦਿਓ। ਉਹ ਜਿਹੜੀ ਕੁੱਟ ਦੇ ਵਿੱਚ ਕੀ ਹੋਇਆ ਵੀ ਕੁੱਟ ਦੇ ਵਿੱਚ ਇਹ ਜਦੋਂ ਰਾਜ ਕਰਨ ਵਾਲੇ ਬੰਦੇ ਆਏ 96 ਦੇ ਵਿੱਚ, 90-92 ਤੱਕ ਤਾਂ ਜਿਨ੍ਹਾਂ ਦੀ ਚੜ੍ਹਤ ਸੀਗੀ ਤੇ ਬਾਈਕਾਟ ਕਰਵਾਉਂਦੇ ਰਹੇ ਇਲੈਕਸ਼ਨ ਦਾ, ਇਹ ਜਿਹੜੇ ਖਾੜਕੂ ਸੀ ਸਾਰੇ ਨਹੀਂ ਇਲੈਕਸ਼ਨ ਲੜੀ ਸਾਰੇ, ਤਾਂ ਉਹਨਾਂ ਕੋਲੇ ਗੰਨ ਦੀ ਪਾਵਰ ਸੀ।
ਹੂੰ ਹੂੰ
ਹੌਲੀ ਹੌਲੀ ਸਰਕਾਰ ਨੇ ਰਲ ਕੇ, ਦਿੱਲੀ ਨੇ ਬਹੁਤਾ ਜ਼ਿਆਦਾ ਸਾਰੇ ਅਨਕਨਸਟੀਟਿਊਸ਼ਨਲ ਤਰੀਕੇ ਗੈਰ ਕਾਨੂੰਨੀ ਵਰਤ ਕੇ ਤੇ ਉਹਨਾਂ ਨੂੰ ਦਬਾਇਆ ਵੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਝੂਠੇ ਮੁਕਾਬਲੇ ਵੀ ਕੀਤੇ।
ਹੂੰ
ਉਹ ਇੰਨੀ ਕੁੱਟਮਾਰ ਪਈ ਜਿਹੜੀ ਇੰਨੇ ਸਾਲ 10 ਸਾਲ ਦਾ ਦੌਰ ਸੀਗਾ, ਉਹਦੇ ਵਿੱਚ ਫਿਰ ਜਿਹੜੀ ਸਿਆਸੀ ਪਾਰਟੀ ਨਿਕਲੀ, ਜਦੋਂ ਸਾਰੇ ਬਰਨਾਲੇ ਵਾਲਾ ਦੌਰ ਵੀ ਖਤਮ ਹੋ ਗਿਆ। ਬਰਨਾਲਾ ਤਾਂ ਉਹਨਾਂ ਦੀ ਮਿਹਰਬਾਨੀ ਨਾਲ ਬਣਿਆ ਸੀ, ਦਿੱਲੀ ਸਰਕਾਰ ਦੀ ਉਦੋਂ ਮਿਹਰਬਾਨੀ ਨਾਲ, ਜਾਂ ਜਿਹਨੂੰ ਅਸੀਂ ਅੱਜ ਦੇ ਦੌਰ ਦੇ ਵਿੱਚ ਸ਼ਬਦ ਵਰਤਦੇ ਹਾਂ ਇੰਡੀਅਨ ਐਸਟੈਬਲਿਸ਼ਮੈਂਟ ਆ, ਜਿਹੜੀ ਉੱਥੇ ਮੇਨ ਜਿਹੜੀ ਫਿਕਸ ਸਰਕਾਰੀ ਢਾਂਚਾ ਹੁੰਦਾ, ਤੇ ਉਹ ਉਹਦੇ ਨਾਲ ਦੌਰ ਨਾਲ ਬਣਿਆ ਸੀ। ਉਹ 1.5 ਕੁ 2 ਸਾਲ ਉਹਨੇ ਰਾਜ ਕੀਤਾ। ਉਸ ਨਾਲ ਜਿਹੜਾ ਲੌਂਗੋਵਾਲ ਸਮਝੌਤਾ ਕੀਤਾ ਸੀ, ਰਜੀਵ ਲੌਂਗੋਵਾਲ ਸਮਝੌਤਾ, ਉਹਦੇ 'ਚ ਸਰਕਾਰ ਬਣੀ ਤੇ ਸਰਕਾਰ ਦਿੱਲੀ ਦਿਖਾਉਣਾ ਵੀ ਚਾਹੁੰਦਾ ਸੀ ਵਰਲਡ ਨੂੰ ਵੀ ਅਸੀਂ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਦੁਬਾਰਾ ਬਹਾਲ ਕਰਤੀ ਹੈ, ਤੇ ਜਿਹੜਾ ਦਰਬਾਰ ਸਾਹਿਬ ਉੱਤੇ ਜਾਂ ਹੋਰ ਸਾਰਾ ਕੁਝ ਹੋਇਆ ਸੀਗਾ, 84 ਦਾ ਨਵੰਬਰ ਵੀ ਹੋਇਆ ਸੀ, ਉਹ ਸਾਰਾ ਕੁਝ ਲੰਘ ਗਿਆ ਦੌਰ, ਹੁਣ ਸਾਰਾ ਸ਼ਾਂਤ ਹੈ ਤੇ ਹੋ ਗਿਆ।
ਹੂੰ ਹੂੰ
ਇਸ ਕਰਕੇ ਉਹ ਆਪ ਹੀ ਲਿਆਏ। ਤੁਸੀਂ ਇਹ ਦੇਖੋ ਵੀ ਕਾਂਗਰਸ ਨੇ ਜਾਣਬੁੱਝ ਕੇ ਬੰਦੇ ਨਹੀਂ ਖੜੇ ਕੀਤੇ ਅਕਾਲੀ ਦਲ ਦੇ ਕੈਂਡੀਡੇਟਸ ਦੇ ਵਿਰੁੱਧ, ਬਰਨਾਲੇ ਵਾਲੇ ਦੇ, ਬਰਨਾਲਾ ਤੇ ਬਲਵੰਤ ਸੀ ਜਦੋਂ, ਤੇ 75 ਬੰਦੇ ਜਿੱਤੇ ਸੀ MLA Akali Dal ਦੇ। ਹੁਣ ਅਗਲਾ ਕਹੂ ਵੀ ਅਕਾਲੀ ਦਲ ਦੀ ਬੜੀ ਸਟਰੈਂਥ ਸੀ, ਸਟ੍ਰੈਟਜੀ ਸੀ ਵੀ ਬੰਦਿਆਂ ਦੇ ਨਾਂ ਨਹੀਂ ਸੀ ਜਾਣਦੇ ਕਾਂਗਰਸ ਦੇ, ਉਹ ਬੰਦੇ ਕਾਂਗਰਸ ਨੂੰ ਜਾਣ ਕੇ ਖੜੇ ਕੀਤੇ ਜਿਨ੍ਹਾਂ ਨੂੰ ਵੋਟ ਹੀ ਨਹੀਂ ਪੈ ਸਕਦੀ ਸੀ, ਨਾਂ ਹੀ ਨਹੀਂ ਜਾਣਦਾ ਕੋਈ ਇਲਾਕੇ ਵਿੱਚ MLA ਦਾ, ਫਿਰ ਕੰਸਟੀਚੁਐਂਸੀ 'ਚ ਵੋਟ ਕਿਹਨੇ ਪਾਉਣੀ ਸੀ। ਇਹੋ ਜਿਹੇ ਸਾਰੇ ਤਜਰਬੇ ਸੈਂਟਰ ਨੇ ਕਰਕੇ ਫਿਰ ਉਹਨਾਂ ਨੇ ਕੀਤਾ ਵੀ ਚੰਡੀਗੜ੍ਹ ਅਸੀਂ ਟਰਾਂਸਫਰ ਕਰ ਦਾਂਗੇ 26 ਜਨਵਰੀ 85 ਨੂੰ, 86 ਨੂੰ, ਤੋਂ ਕੀਤਾ ਨਹੀਂ, ਕੀਤਾ ਨਹੀਂ। ਫਿਰ ਉਹ ਬਰਨਾਲੇ ਨਾਲ ਸਮਝੌਤਾ ਕਰ ਲਿਆ ਵੀ ਤੂੰ ਐਂ ਕਰ ਵੀ ਅਸੀਂ ਅੰਦਰੋਂ ਅੰਦਰੀ ਸਮਝੌਤਾ ਇਹ ਰਿਹਾ ਵੀ ਅਸੀਂ 15 ਅਗਸਤ ਨੂੰ ਵਾਪਸ ਕਰ ਦਾਂਗੇ, 15 ਅਗਸਤ ਤੱਕ SYL ਨਹਿਰ ਪੂਰੀ ਕਰ ਦੇ। ਉਹਨੇ SYL ਪੂਰੀ ਕਰ ਦਿੱਤੀ, ਫੇਰ ਵੀ ਨਾ ਕੀਤਾ।
ਪੂਰੀ ਕਰ।
ਫਿਰ ਬਰਨਾਲੇ ਇੱਥੇ ਹਰਿਆਣੇ ਦੀ ਆ ਗਈ ਇਲੈਕਸ਼ਨ, ਹਰਿਆਣੇ ਦੀ ਇਲੈਕਸ਼ਨ 'ਚ ਇਹ ਸੀ ਬਈ SYL ਦਾ ਮੁੱਦਾ ਬਹੁਤ ਉੱਠਿਆ ਵਾ ਸੀਗਾ ਵੀ ਜੇ ਪਾਣੀ ਨਾ ਛੱਡਿਆ ਗਿਆ ਤਾਂ ਬੜਾ ਪ੍ਰੋਬਲਮ ਹੋ ਜੂ। ਇਸ ਕਰਕੇ ਇਹਨਾਂ ਨੇ ਸਰਕਾਰ ਤੋੜਤੀ ਬਰਨਾਲੇ ਦੀ, ਬਰਨਾਲੇ ਦੀ ਸਰਕਾਰ ਤੋੜਤੀ ਵੀ ਉਧਰ ਹਾਰ ਨਾ ਜਾਈਏ ਹਰਿਆਣੇ 'ਚ ਕਾਂਗਰਸ ਨੇ 'ਚ। ਇਹੋ ਜਿਹੇ ਤਜਰਬੇ ਹੁੰਦੇ ਰਹੇ। ਦੂਜਾ ਤਜਰਬਾ ਜਿਹੜਾ ਬੜਾ ਸਫਿਸਟੀਕੇਟਡ ਹੋਇਆ, ਜਿਹਨੂੰ ਸਫਿਸਟੀਕੇਟਡ ਨੂੰ ਆਪਾਂ ਪੰਜਾਬੀ 'ਚ ਕੀ ਕਹਾਂਗੇ, ਬੜਾ ਲੋਕਾਂ ਨੂੰ ਨਹੀਂ ਪਤਾ ਲੱਗਿਆ, ਅੰਦਰਲਾ ਜਿਹੜਾ ਤਜਰਬਾ, ਅੰਦਰੋਂ ਮੇਲ ਮਿਲਾਪ ਹੋਇਆ, ਉਹ ਹੋਇਆ 1986 ਦੇ ਵਿੱਚ, 1996 ਵਿੱਚ। 1996 ਵਿੱਚ ਮੋਗਾ ਕਾਨਫਰੰਸ ਵਿੱਚ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਈ ਅਕਾਲੀ ਦਲ ਤੋਂ। ਉਹ ਸਾਰਾ ਸ਼ਿਫਟ ਸੀਗੀ ਅਕਾਲੀ ਦਲ ਦੀ ਵੀ ਹੁਣ ਅਸੀਂ ਪੰਜਾਬੀਆਂ ਦੀ ਪਾਰਟੀ ਹੈ, ਸਿੱਖ ਪਾਰਟੀ ਨਹੀਂ। ਇਹਦਾ ਮਤਲਬ ਸਿੱਖ ਮੁੱਦਿਆਂ ਨੂੰ ਤੁਸੀਂ ਪਿੱਛੇ ਛੱਡਿਆ, ਹੌਲੀ ਹੌਲੀ ਤਲਾਂਜਲੀ ਜਿਹੜੀ ਮੁੱਦਿਆਂ ਦੀ ਦਿੱਤੀ ਉਹ ਇੱਕੋ ਦਮ ਨਹੀਂ ਦਿੱਤੀ, ਹੌਲੀ ਹੌਲੀ ਲੋਕਾਂ ਨੂੰ ਪਤਾ ਨਾ ਲੱਗੇ।
ਬਾਅਦ ਝਾਟਾ ਦਲ ਤੇ ਆ ਗਏ।
ਹਾਂ ਤੇ ਹਾਂ ਬਾਹਰ ਫਿਰ ਇਸੇ ਕਰਕੇ ਫਿਰ 97 'ਚ ਸਰਕਾਰ ਬਣ ਗਈ, ਤਾਂ 96 ਵਿੱਚ ਫਿਰ ਨਾਲੇ ਇੱਕੋ ਦਮ ਇਹਨਾਂ ਨੇ BJP ਨਾਲ ਸਮਝੌਤਾ ਕਰ ਲਿਆ। 97 ਵਿੱਚ ਸਰਕਾਰ ਬਣ ਗਈ ਸਾਰੀ, ਪਹਿਲੀ ਸਰਕਾਰ ਬਾਦਲ ਦੀ ਬਣੀ। ਤਾਂ ਉਹਦੇ ਵਿੱਚ ਜਿਹੜਾ ਪਹਿਲਾਂ ਸੀਗਾ ਮੈਨੀਫੈਸਟੋ ਸੀ ਵੀ ਜਿਹੜੇ ਝੂਠੇ ਮੁਕਾਬਲੇ ਹੋਏ ਆ ਉਹਨਾਂ ਦੀ ਇਨਵੈਸਟੀਗੇਸ਼ਨ ਹੋਊ, ਪੜਤਾਲ ਹੋਊ, ਸਜ਼ਾ ਦਿੱਤੀ ਜਾਊ, ਜਿਹੜੇ ਪੁਲਿਸ ਵਾਲਿਆਂ ਨੇ ਧੱਕੇ ਕੀਤੇ ਆ, ਇਹ ਸਾਰੇ ਕੁਛ ਉੱਤੇ ਮਿੱਟੀ ਪਾਤੀ। ਪਾਰਲੀਮੈਂਟ ਅਸੈਂਬਲੀ ਵਿੱਚ ਕਿਹਾ ਵੀ ਨਹੀਂ, ਅਰਸ਼ੀ ਨੇ ਸਵਾਲ ਉਠਾਇਆ ਸੀ CPI ਦੇ ਲੀਡਰ ਨੇ, ਉਹਦੇ ਤੇ ਵੀ ਨਹੀਂ ਜੀ ਮੁੜ ਕੇ ਹੁਣ ਛੱਡੋ ਜੀ, ਮੁਰਦੇ ਕੀ ਦੁਬਾਰਾ ਖੜੇ ਕਰਦੇ ਆ, ਪੁੱਟਣੇ ਆ, ਇਹ ਗੱਲ ਸਾਰੀ ਕਰਕੇ ਉਹਨੇ ਬੰਦ ਕਰਤਾ। ਮਤਲਬ ਕਿ ਵੀ ਸਲੋਲੀ ਸਲੋਲੀ ਤੁਸੀਂ ਕੁਛ ਤਾਂ ਬਰਨਾਲੇ ਦੇ ਪੀਰੀਅਡ ਵਿੱਚ ਪਿੱਛੇ ਹਟੇ, ਕੇਂਦਰ ਦਾ ਏਜੰਡਾ ਲੈ ਕੇ ਆਏ। ਫਿਰ ਅਕਾਲੀ ਦਲ ਨੇ ਤਾਂ ਬਿਲਕੁਲ ਹੀ ਉਹੀ ਏਜੰਡਾ, ਅੰਦਰਲੀ ਅੰਡਰਸਟੈਂਡਿੰਗ ਸੀਗੀ ਜਿਹੜੀ ਬਾਹਰ ਨਹੀਂ ਆਈ ਲੋਕਾਂ 'ਚ। ਅੰਡਰਸਟੈਂਡਿੰਗ ਇਹ ਸੀ ਵੀ ਤੁਹਾਨੂੰ ਅਸੀਂ ਰਾਜ ਦਵਾਵਾਂਗੇ, BJP ਨਾਲ ਵੀ ਸਮਝੌਤਾ ਹੋ ਗਿਆ, ਪਰ ਤੁਸੀਂ ਜਿਹੜਾ ਕੇਂਦਰਵਾਦੀ ਏਜੰਡਾ ਹੈ ਜਿਹਦੇ ਵਿੱਚ ਪੰਜਾਬ ਵੱਧ ਅਧਿਕਾਰਾਂ ਦੀ ਗੱਲ ਕਰਦਾ ਹੈ, ਅਨੰਦਪੁਰ ਸਾਹਿਬ ਰੈਜੋਲੂਸ਼ਨ ਦੀ ਗੱਲ ਕਰਦਾ, ਇਹਨੂੰ ਛੱਡ ਦਿੱਤਾ ਜਾਵੇ। ਤੇ ਇਹਨਾਂ ਨੇ ਫਿਰ ਬਾਦਲ ਨੇ ਭੋਗ ਹੀ ਨਹੀਂ ਪਾਇਆ, ਨਾ ਚੰਡੀਗੜ੍ਹ ਮੰਗਿਆ, ਨਾ SYL ਦਾ ਮਸਲਾ ਖੜਾ ਕੀਤਾ ਤੇ ਨਾ ਹੀ ਇਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਨਾ ਹੀ ਨਹੀਂ ਲਿਆ ਜਿੰਨੇ ਸਾਲ ਰਿਹਾ। ਤਾਂ ਫਿਰ ਇਹ ਸੈਂਟਰ ਦੇ ਏਜੰਡੇ ਤੇ ਰਾਜ ਕੀਤਾ, ਸੈਂਟਰ ਦੇ ਏਜੰਡੇ ਤੇ ਰਾਜ ਨਹੀਂ ਕੀਤਾ, ਸੈਂਟਰ ਦੀ ਹਰ ਗੱਲ ਨੂੰ ਪੂਰਾ ਕੀਤਾ। ਜਿਹਦੇ ਵਿੱਚ ਆਪਾਂ ਸ਼ਾਰਟ 'ਚ ਕਰੀਏ ਤਾਂ ਸੈਣੀ ਵਰਗੇ DGP ਨੂੰ, ਜਿਹਦੇ ਤੇ ਬੜਾ ਬਦਨਾਮ ਸੀ, ਉਹਨਾਂ ਨੂੰ ਵੀ ਮੁੜ ਕੇ DGP ਬਣਾ ਦੇਣਾ, ਜਾਂ ਮਤਲਬ ਕਿ ਆਲਮ ਇਜ਼ਹਾਰ ਆਲਮ ਦੇ ਨੂੰ ਜਿਹਨੇ ਸਭ ਤੋਂ ਪਹਿਲਾਂ ਆਲਮ ਸੈਨਾ ਬਣਾਈ ਸੀ ਤੇ
ਇਜ਼ਹਾਰ ਆਲਮ ਹੋਰਾਂ ਨੇ।
ਇਜ਼ਹਾਰ ਆਲਮ, ਉਸ ਦੀ ਵਾਈਫ ਨੂੰ ਵੀ MLA ਬਣਾਉਣਾ, ਮਿਨਿਸਟਰ ਵੀ ਬਣਾਉਣਾ, ਇਹ ਸਾਰਾ ਕੁਝ ਇਹਨਾਂ ਨੇ ਕੀਤਾ। ਤਾਂ ਫਿਰ ਇਹ ਕੀਤਾ ਸੈਂਟਰ ਦੇ ਏਜੰਡੇ ਤੇ, ਫਿਰ ਬਾਦਲ ਨੇ ਕੰਮ ਕੀਤਾ ਸਾਰਾ, ਲਗਾਤਾਰ ਸੈਂਟਰ ਦੇ ਏਜੰਡੇ ਤੇ ਕੀਤਾ। ਸੈਂਟਰ ਦੇ ਏਜੰਡੇ ਕਰਕੇ ਪੰਜਾਬ ਦਾ ਨਹੀਂ ਕੀਤਾ। ਔਰ ਰੀਜਨਲ ਪਾਰਟੀ ਦਾ ਜਿਹੜਾ ਬਾਹਰਲਾ ਸਰੂਪ ਬੇਸ਼ੱਕ ਰਹਿ ਗਿਆ ਹੋਵੇ, ਤੱਤ ਰੂਪ ਵਿੱਚੋਂ ਖਤਮ ਹੋ ਗਈ, ਤੱਤ ਰੂਪ ਵਿੱਚ ਫਿਰ ਉਹਦਾ ਸਾਰਾ ਕੁਝ ਰਹਿੰਦੀ ਖੂੰਹਦੀ ਗੱਲ ਜਿਹੜੀ ਲਾਸਟ ਵਿੱਚ ਉਹਨਾਂ ਨੇ ਵੋਟ ਬੈਂਕ ਪੋਲੀਟਿਕਸ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ, ਪੰਜਾਬ ਦੀ ਗੱਲ ਤੇ ਕਿਸੇ ਤੇ ਨਾ ਮੰਗ ਨਹੀਂ ਮੰਨੀ। ਤਾਂ ਉਹਦੇ 'ਚ ਕੀ ਹੋਇਆ ਵੀ ਤੁਸੀਂ ਇਹ ਦੇਖ ਲਓ ਵੀ ਸੈਂਟਰਲ ਪਾਰਟੀ BJP ਦੀ ਪਾਲਿਸੀ ਤੇ ਪੰਜਾਬ ਦੇ ਅਕਾਲੀ ਦਲ ਦੀ ਪਾਲਿਸੀ 'ਚ ਕੋਈ ਫਰਕ ਨਹੀਂ ਰਹਿ ਗਿਆ, ਤੇ ਕਾਂਗਰਸ ਦੀ ਪਾਲਿਸੀ ਵੀ ਉਹੀ ਸੀ।
ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਤੇ BJP ਘਿਓ ਖਿਚੜੀ ਹੋ ਕੇ ਚੱਲੇ, ਪਰ ਇੱਕ ਗੱਲ ਇਹ ਵੀ ਆਉਂਦੀ ਹੈ ਜੀ ਕਿ 2015 ਦਾ ਭਾਵੇਂ ਆਪਾਂ ਉਹ ਬੇਅਦਬੀ ਦੇ ਇਨਸੀਡੈਂਟ ਲੈ ਲਈਏ, ਗੋਲੀकांਡ ਲੈ ਲਈਏ, ਤੋਂ ਲੈ ਕੇ ਹੁਣ ਤੱਕ BJP ਹੀ ਇਹ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ 'ਚ ਰੀਜਨਲ ਪਾਰਟੀ ਜਿਹੜੀ ਖਤਮ ਕਰੀ ਜਾਵੇ, ਪੰਜਾਬ 'ਚ BJP ਦੇ ਪੈਰ ਲੱਗਣ, ਤਾਂ ਕਰਕੇ ਇਨਸੀਡੈਂਟ ਹੁੰਦੇ ਨੇ।
ਘਿਓ ਖਿਚੜੀ ਹੋ ਕੇ ਚੱਲੇ, ਬਿਲਕੁਲ।
ਤੇ ਹੁਣ ਵੀ ਜਿਹੜਾ ਬਗਾਵਤੀ ਸੁਰਾਂ ਉੱਠ ਰਹੀਆਂ ਨੇ, ਬਾਦਲ ਨੂੰ ਹਟਾਉਣ ਦੀ ਮੰਗ ਹੈ, ਇਹ ਵੀ ਇਹਦੇ ਪਿੱਛੇ BJP ਦਾ ਹੱਥ ਹੈ।
BJP ਕਿਉਂ ਨਾ ਹੋਵੇ, BJP ਦਾ ਤਾਂ ਪਹਿਲੇ ਦਿਨ ਤੋਂ ਏਜੰਡਾ, ਆਰੀਆ ਸਮਾਜਾਂ ਦਾ ਏਜੰਡਾ, ਉਹ ਸਿੱਖਾਂ ਨੂੰ ਵੱਖਰਾ ਮੰਨਦੇ ਨਹੀਂਗੇ। ਇਹ ਇੱਕ ਨੇਸ਼ਨ ਕਹਿੰਦੇ ਅਸੀਂ ਵੱਖਰੀ ਕੌਮ ਹੈ, SGPC ਦਾ ਮਤਾ ਵੀ ਹੈ, ਕਈ ਵਾਰੀ ਪਾਇਆ। ਪ੍ਰੈਕਟੀਕਲੀ ਕੁਛ ਨਹੀਂ ਕਰਦੇ, ਪ੍ਰੈਕਟੀਕਲੀ ਤਾਂ ਉਹੀ ਕਰਦੇ ਆ ਜਿਹੜਾ BJP ਕਹਿੰਦੀ ਹੈ। 370 ਦੇ ਹਟਾਉਣ ਦੇ ਵਿਰੁੱਧ ਹੱਕ 'ਚ ਹੀ ਇਹਨਾਂ ਨੇ ਵੋਟ ਪਾਈ ਹੈ। ਕੋਈ ਇਹੋ ਜਿਹਾ ਕੰਮ ਨਹੀਂ ਕੀਤਾ BJP ਨੇ ਜਿਹੜਾ ਅਸੀਂ ਕਹੇ, ਅਕਾਲੀ ਦਲ ਨੇ ਵੀ ਜਿਹੜਾ ਅਸੀਂ ਕਹਿ ਦਈਏ BJP ਦਾ 10 ਸਾਲਾਂ ਵਿੱਚ ਉਹਨਾਂ ਦੇ ਅਗੇਂਸਟ ਜਾਂਦਾ ਹੋਵੇ, ਉਹਨਾਂ ਤੋਂ ਜ਼ਿਆਦਾ ਅੱਗੇ ਹੋ ਕੇ ਸਾਰਾ ਕੰਮ ਉਹਨਾਂ ਦੇ ਏਜੰਡੇ ਨੂੰ ਕੰਮ ਕੀਤਾ, ਸਿਆਸੀ ਏਜੰਡੇ ਨੂੰ। ਅੱਛਾ, ਉਹਦੇ ਵਿੱਚ ਫਿਰ ਇਦੂੰ ਵਧੀਆ ਬੰਦਾ ਕੀ ਚਾਹੀਦਾ? ਕਾਂਗਰਸ ਨੂੰ ਵੀ ਨਹੀਂ ਸੀ ਚਾਹੀਦਾ ਮਨਮੋਹਨ ਸਿੰਘ ਦੀ ਗੌਰਮੈਂਟ ਵੇਲੇ ਬਾਦਲ ਦਾ ਬੰਦਾ ਇਹ ਕਰਪਸ਼ਨ ਕਰੀ ਜਾਵੇ, ਕੁਛ ਕਰੀ ਜਾਵੇ, ਪੰਜਾਬ ਨੂੰ ਤਾਂ ਸ਼ਾਂਤ ਰੱਖਿਆ। ਉਦੋਂ ਉਹਨਾਂ ਦੀ ਸਟੇਟਮੈਂਟ ਸੀ ਸਾਰੀ ਕਈ ਵਾਰੀ ਮਨਮੋਹਨ ਸਿੰਘ ਦੀ ਵੀ ਪੰਜਾਬ ਸ਼ਾਂਤ ਹੈ, ਕੋਈ ਗੱਲ ਨਹੀਂ ਹੈ। ਜਦੋਂ ਉੱਥੇ ਲੋਕ ਕਰਪਸ਼ਨ ਦੇ ਬਾਰੇ ਗਏ ਤੇ ਇਹਦੇ ਤੇ ਕੈਪਟਨ ਅਮਰਿੰਦਰ ਨੇ ਬਕਾਇਦਾ ਬਿਆਨ ਦਿੱਤਾ, ਉਦੋਂ ਆਪੋਜੀਸ਼ਨ ਸੀ, ਵੀ ਇਹ ਸੈਂਟਰ ਚਾਹੁੰਦਾ ਵੀ ਇਹ ਕਰਪਸ਼ਨ ਕਰੀ ਜਾਵੇ, ਕੁਛ ਕਰੀ ਜਾਵੇ, ਸਾਡੇ ਏਜੰਡੇ ਤੇ ਕੰਮ ਕਰੀ ਜਾਵੇ। ਸ਼ਾਂਤ ਦਾ ਮਤਲਬ ਵੀ ਸਾਡੇ ਏਜੰਡੇ ਤੇ ਕੰਮ ਕਰੀ ਜਾਵੇ, ਤਾਂ ਉਸ ਏਜੰਡੇ ਤੇ ਬਾਦਲ ਕੰਮ ਕਰਦਾ ਰਿਹਾ। ਤੇ ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਰੀਜਨਲ ਪਾਰਟੀ ਵਾਲਾ ਰੋਲ ਇਹਨੇ ਅਦਾ ਕੀਤਾ। ਇਹ ਇੱਥੋਂ ਜਿਹੜਾ ਫਰਕ ਪਿਆ ਹੁਣ ਇਹ ਫਿਰ ਇਸੇ ਕਰਕੇ 4 ਇਲੈਕਸ਼ਨਾਂ ਹਾਰੇ ਆ।
ਕੀ ਹੁਣ ਜੇ ਮੰਨ ਲਓ ਰੀਸਟਰਕਚਰਿੰਗ ਹੋ ਜਾਂਦੀ ਹੈ, ਜੇਕਰ ਸੁਖਬੀਰ ਬਾਦਲ ਅਸਤੀਫਾ ਦੇ ਦਿੰਦੇ ਨੇ, ਨਵੀਂ ਲੀਡਰਸ਼ਿਪ ਆਉਂਦੀ ਹੈ, ਫੇਰ ਕੋਈ ਤੁਹਾਨੂੰ ਆਸ ਲੱਗਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਦੇ ਕੋਈ ਬਣਦਾ ਰੋਲ ਅਦਾ ਕਰ ਪਾਵੇਗੀ ਪੰਜਾਬ ਲਈ?
ਮੈਨੂੰ ਬਿਲਕੁਲ ਨਹੀਂ ਆਸ ਲੱਗਦੀ, ਕਿਉਂਕਿ ਹਜੇ ਮੈਨੂੰ ਬਿਲਕੁਲ ਆਸ ਤਾਂ ਨਹੀਂ ਲੱਗਦੀ ਕਿ ਇਹਨਾਂ ਨੇ ਕਿਸੇ ਨੇ ਹਜੇ ਤੱਕ ਏਜੰਡਾ ਨਹੀਂ ਲਿਆ। ਏਜੰਡਾ ਤਾਂ ਸੁਖਬੀਰ ਬਾਦਲ ਜੇ ਇਹਦੀਆਂ ਟੰਗਾਂ ਭਾਰ ਝੱਲ ਲੈਣ, ਇਹ ਵੀ ਲੈ ਕੇ ਆ ਜਾਏ ਜਿਹੜਾ ਅਕਾਲੀ ਦਲ ਦਾ ਪੁਰਾਣਾ ਏਜੰਡਾ ਲੈ ਕੇ ਆ ਜਾਏ, ਉਹਦੇ ਤੇ ਲੋਕ ਇਕੱਠੇ ਹੋ ਜਾਣਗੇ।
ਜਿਹੜੀਆਂ ਪੰਜਾਬ ਦੀਆਂ ਅਸਲ ਮੰਗਾਂ ਨੇ।
ਪੰਜਾਬ ਦੀਆਂ ਮੰਗਾਂ, ਪੰਜਾਬ ਦੀ ਮੰਗਾਂ ਉੱਤੇ ਗੱਲ ਕਰੇ ਤਾਂ ਇਹਦੇ ਨਾਲ ਵੀ ਲੋਕ ਇਕੱਠੇ ਹੋ ਜਾਣਗੇ। ਸਵਾਲ ਤਾਂ ਇਹ ਆ ਵੀ ਇਹ ਨਾ ਤਾਂ ਜਿਹੜਾ ਬਾਗੀ ਗਰੁੱਪ ਹੈ ਵਡਾਲੇ ਵਾਲਾ, ਵਡਾਲੇ ਜਿਨ੍ਹਾਂ ਨੇ ਮੀਟਿੰਗ ਕੀਤੀ ਹੈ, ਉਹ ਤਾਂ ਬਿਲਕੁਲ ਹੀ ਕੋਈ ਚੱਕਦੇ ਹੀ ਨਹੀਂ, ਕੋਈ ਇਸ਼ੂ ਨਹੀਂ ਚੱਕਦੇ। ਉਹ ਤਾਂ ਸਾਰੀ ਜ਼ਿੰਮੇਵਾਰੀ ਸ਼ਿਫਟ ਕਰਨਾ ਚਾਹੁੰਦੇ ਆ ਬਦਲ ਕੇ ਵੀ ਸੁਖਬੀਰ ਬਾਦਲ ਕਰਕੇ ਹਾਰ ਰਿਹਾ ਜਾਂ ਗੜਬੜ ਹੋ ਰਹੀ। ਸਵਾਲ ਤਾਂ ਤੁਹਾਡੀ ਪੋਲੀਟਿਕਸ ਕਰਕੇ ਹਾਰ ਰਹੇ ਆ। ਪੋਲੀਟਿਕਸ ਦਾ ਇਹ ਦੇਖੋ ਵੀ ਜੇ ਰਾਹੁਲ ਨੇ ਪੋਲੀਟਿਕਸ ਲੈ ਆਂਦੀ ਹੈ, ਪਾਰਟੀ ਮਰ ਗਈ ਸੀ, ਬਿਲਕੁਲ ਖਤਮ ਹੋਈ ਬੈਠੀ ਪਈ ਸੀਗੀ ਸਾਰੀ, ਉਹਨੇ ਪੁਰਾਣੇ ਜਾਂ ਸਾਰੇ ਖੁੰਡ ਕੱਢੇ ਜਿਹੜੇ ਪੁਰਾਣੀਆਂ ਪਾਲਿਸੀਆਂ ਦੇ ਹੱਕ 'ਚ ਸੀਗੇ, ਜਿਹੜੇ ਹਿੰਦੂਤਵ ਦੇ ਸੌਫਟ ਹਿੰਦੂਤਵ ਦੇ ਹੱਕ 'ਚ ਸੀਗੇ, ਜਿਹੜੇ ਬਦਲ ਕੇ ਲਿਆਉਣਾ ਚਾਹੁੰਦੇ ਸੀਗੇ, ਜਿਸ ਤਰੀਕੇ ਨਾਲ ਮੰਦਰਾਂ 'ਚ ਜਾਣਾ, ਰਾਹੁਲ ਨੂੰ ਵੀ ਲੈ ਗਏ ਸੀ ਮੰਦਰਾਂ 'ਚ, ਤੇ ਉਹ ਜਨੇਊ ਧਾਰੀ ਆ ਮੈਂ ਰਾਹੁਲ ਦੇ ਤੋਂ ਕਹਾਇਆ ਹੀ ਆ ਪਿਛਲੇ 19 ਦੀ ਇਲੈਕਸ਼ਨ 'ਚ।
ਮੈਂ ਇਹੀ ਪੁੱਛਣਾ ਚਾਹੁੰਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਰਾਹੁਲ ਗਾਂਧੀ ਦੇ ਤਜਰਬੇ ਤੋਂ ਸਿੱਖ ਸਕਦੇ ਨੇ?
ਹਾਂ, ਨਹੀਂ, ਬਿਲਕੁਲ ਸਿੱਖਿਆ ਨਹੀਂ ਉਹਨਾਂ ਨੇ। ਉਹਨਾਂ ਨੂੰ ਚਾਹੀਦਾ ਸੀ, ਹਜੇ ਵੀ ਇਹ ਤਾਂ ਵੇਟ ਕਰ ਰਹੇ ਆ। ਹਰਸਿਮਰਤ ਦਾ ਜਿਹੜਾ ਰੋਲ ਹੈ, ਹਰਸਿਮਰਤ ਹਜੇ ਵੀ ਐਨਡੀਏ ਦੇ ਗਰੁੱਪ 'ਚ ਖੜੀ ਹੈ, ਐਨਡੀਏ ਦੇ ਗਰੁੱਪ 'ਚ, ਦੂਜੇ ਪਾਸੇ ਦੀ। ਅਸੀਂ ਤਾਂ ਉਮੀਦ ਕਰਦੇ ਸੀ ਵੀ ਇਹਨਾਂ ਨੂੰ ਥੋੜ੍ਹੀ ਘਣੀ ਸਮਝ ਹੋਊਗੀ ਵੀ ਇਹ ਇੰਡੀਆ ਬਲੋਕ ਨੂੰ ਜੁਆਇਨ ਕਰ ਲੈਣਗੇ, ਪਰ ਕਰਨ ਕਿਵੇਂ? ਕਿਉਂਕਿ ਇਹਨਾਂ ਦੇ ਕਰਪਸ਼ਨ ਦੇ ਕੇਸ ਇੰਨੇ ਜ਼ਿਆਦੇ ਆ, ਬਾਗੀ ਗਰੁੱਪ ਦੇ ਵੀ ਤੇ ਇਹਨਾਂ ਦੇ ਵੀ, ਵੀ ਇਹਨਾਂ ਦੀ ਨਾਲ ਦੀ ਨਾਲ ਈਡੀ, ਸੀਬੀਆਈ, ਇਹ ਸਾਰਿਆਂ ਤੋਂ ਡਰਦੇ ਹੋਏ ਹਜੇ ਵੀ ਜਿੰਨਾ ਚਿਰ ਮੋਦੀ ਪਾਵਰ 'ਚ ਬੈਠਾ ਉਹਦੇ ਨਾਲ ਹੀ ਰਹਿਣਗੇ। ਇਸ ਕਰਕੇ ਪੋਲੀਟਿਕਸ ਲੈ ਨਹੀਂ ਸਕਦੇ। ਇਸ ਕਰਕੇ ਪੋਲੀਟਿਕਸ ਬਗੈਰ ਜਿਹੜਾ ਕੋਈ ਵੀ ਪਾਰਟੀ ਉਹ ਜਿੰਦਾ ਨਹੀਂ ਹੁੰਦੀ। ਸਿਰਾਂ ਨਾਲ ਥੋੜ੍ਹਾ ਹੁੰਦੀ ਹੈ, ਬੰਦਿਆਂ ਦੇ ਚਿਹਰਿਆਂ ਨਾਲ ਥੋੜ੍ਹਾ ਹੁੰਦੀ ਹੈ। ਚਿਹਰੇ ਤਾਂ ਕੋਈ ਵੀ ਹੋਣ, ਕੀ ਫਰਕ ਪੈਂਦਾ ਇਹਦੇ 'ਚ? ਇਸ ਕਰਕੇ ਚਿਹਰਿਆਂ ਦਾ ਰੌਲਾ ਨਹੀਂ ਹੈ, ਇਹ ਹਜੇ ਚਿਹਰਿਆਂ ਤੇ ਖੜੇ ਆ ਤੇ ਚਿਹਰਿਆਂ ਦੇ ਰੌਲਾ ਨਹੀਂ ਵੀ ਇਹਨੂੰ ਛੱਡ ਕੇ ਇਹਨੂੰ ਲਾ ਦਈਏ। ਇਹ
ਵੀ ਤੁਹਾਨੂੰ ਲੱਗਦਾ ਕਿ ਜਿਹੜੀ ਹੁਣ ਜੋ ਵੀ ਬਾਗੀ ਸੁਰਾਂ ਤੇ ਦੂਜੇ ਪਾਸੇ ਪ੍ਰੈਸ ਕਾਨਫਰੰਸਾਂ, ਚਿਹਰਿਆਂ ਦੀ ਸਿਆਸਤ ਹੈ, ਇਕੱਲੀ ਪ੍ਰਧਾਨਗੀ ਦਾ ਰੌਲਾ ਹੈ, ਮੁੱਦਿਆਂ ਦਾ ਕੋਈ ਰੌਲਾ ਨਹੀਂ?
ਪ੍ਰਧਾਨਗੀ ਦਾ ਵੀ ਕੋਈ ਰੌਲਾ ਨਹੀਂ, ਮਤਲਬ ਕਿ ਉਹ ਸਰਵਾਈਵਲ ਦਾ ਰੌਲਾ, ਅੰਦਰੋਂ ਤਾਂ ਉਹਦਾ ਉਹਨੂੰ ਹੈ ਵੀ ਅਸੀਂ ਹੁਣ ਕਿਸੇ ਪਾਸੇ ਦੇ ਨਹੀਂ ਰਹਿ ਗਏ। ਤੁਸੀਂ ਦੇਖੋ 17 ਦੀ ਇਲੈਕਸ਼ਨ ਹਾਰੇ ਆ, 19 ਦੀ ਹਾਰੇ ਆ, 22 ਦੀ ਹਾਰੇ ਆ, ਫਿਰ ਮੁੜ ਕੇ ਹੁਣ 24 ਦੀ ਹਾਰੇ ਆ।
22 ਦੀ ਹਾਰੇ, 24 ਦੀ ਹਾਰ ਗਏ।
ਚਾਰ ਇਲੈਕਸ਼ਨ ਹਾਰੇ ਪਿੱਛੋਂ ਪਾਰਟੀ ਦਾ ਰਹਿੰਦਾ ਕੀ ਹੁੰਦਾ ਪਾਰਟੀ ਦੇ? ਫਿਰ ਤੁਸੀਂ ਦੇਖੋ 13% ਉਹਦੀ ਸਾਰੀ ਵੋਟ ਸ਼ੇਅਰ ਰਹਿ ਗਿਆ, ਬੀਜੇਪੀ ਦਾ 18 ਜਾ ਵੜਿਆ ਇਹਦੇ ਨਾਲੋਂ ਜ਼ਿਆਦੇ। ਤੇ ਫਿਰ ਇਹਨਾਂ ਦੇ ਸਾਹਮਣੇ ਹੈ ਜਿਹਦੇ ਪੰਥਕ ਪੰਥਕ ਕਹਿ ਰਹੇ ਆ, ਖਡੂਰ ਸਾਹਿਬ ਤੇ ਲੁਧਿਆਣਾ ਆਪਣਾ ਫਰੀਦਕੋਟ ਤੋਂ ਪੰਥਕ ਲੈਵਲ ਤੇ ਲੋਕਾਂ ਨੇ ਹੋਰ ਜਗ੍ਹਾ, ਤਾਂ ਉਹ ਵੀ ਇਹਨਾਂ ਲਈ ਇੱਕ ਤਰ੍ਹਾਂ ਦਾ ਸੰਕੇਤ ਹੈ ਕਿ ਨਾ ਵੀ ਤੁਸੀਂ ਪੰਥਕ ਨਹੀਂ ਆ, ਪੰਥਕ ਇਹ ਬੰਦੇ ਆ। ਇਹ ਲੋਕਾਂ ਵੱਲੋਂ ਸੰਕੇਤ ਹੈ। ਲੋਕ ਮਗਰ ਲੱਗ ਜਾਣਗੇ ਜੇ ਸਹੀ ਪੋਲਿਟਿਕਸ ਲੈ ਕੇ ਆਓ। ਉਹੀ ਕਾਂਗਰਸ ਹੈ ਜਿਹਨੂੰ ਕੋਈ ਟੱਚ ਨਹੀਂ ਸੀ ਕਰਨਾ ਚਾਹੁੰਦੇ, ਇੰਨਾ ਬੀਜੇਪੀ ਦਾ ਵੱਡਾ ਜ਼ੋਰ ਸੀ, ਉਸੇ ਨੇ ਮੋਦੀ ਹਿਲਾਤਾ।
ਰਾਹੁਲ ਨੇ। ਇਹ ਪੋਲੀਟਿਕਸ ਕਰਦੀ ਹੈ, ਇਹ ਸੜਕਾਂ ਤੇ ਆਉਣ ਨੂੰ ਤਿਆਰ ਹੀ ਨਹੀਂ, ਆ ਹੀ ਨਹੀਂ ਸਕਦੇ। ਆ ਜਿਹੜਾ ਹੁਣ ਤਾਂ ਲੌਟ ਫਿਰਦਾ, ਕੋਈ ਨਵਾਂ ਨਵਾਂ ਕੋਈ ਇਹਨਾਂ 'ਚ ਕੋਈ ਹੋਰ ਨੌਜਵਾਨ ਨਿਕਲਿਆ ਤੇ
Manpreet ਇਯਾਲੀ ਦਾ ਨਾਮ ਆ ਰਿਹਾ ਜੀ। ਮਨਪ੍ਰੀਤ ਇਯਾਲੀ ਜੇਕਰ ਆਉਂਦੇ ਆ ਲੀਡਰਸ਼ਿਪ ਦੇ ਵਿੱਚ ਅੱਗੇ ਆਉਂਦੇ ਆ, ਲੱਗਦਾ ਕੋਈ ਬਦਲਾਅ ਆ ਸਕਦਾ ਪੰਜਾਬ ਲਈ?
ਵੇਖੋ, ਮੈਨੂੰ ਤਾਂ ਪਤਾ ਨਹੀਂ ਉਹ ਮਨਪ੍ਰੀਤ ਇਯਾਲੀ ਆ ਜੇ ਤਾਂ ਕੋਈ ਆ ਜੇ, ਪਰ ਸਵਾਲ ਹੈ ਵੀ ਇਹ ਵਪਾਰੀ ਪਹਿਲਾਂ, ਬਿਜ਼ਨਸਮੈਨ ਪਹਿਲਾਂ, ਤੇ ਇਹ ਉਸ ਤੇ ਪੋਲੀਟਿਕਸ ਨੂੰ ਕਰਦੇ ਹੀ ਇਹ ਆਪਦੇ ਬਿਜ਼ਨਸ ਨੂੰ ਵਧਾਉਣ ਦੀ ਖਾਤਰ ਪ੍ਰਾਪਰਟੀਆਂ।
ਹੂੰ ਹੂੰ ਹੂੰ
ਇਹਨਾਂ ਦੇ ਸਾਰਿਆਂ ਦੇ ਬੱਚੇ ਤਿੰਨ ਤਿੰਨ ਪੀੜ੍ਹੀਆਂ ਦੇ ਸਾਰੇ ਅਕਾਲੀ ਦਲ ਨਾਲ ਜੁੜੇ ਆ। ਨਵਾਂ ਤਾਂ ਪਾਸੇ ਆਉਣ ਹੀ ਨਹੀਂ ਦਿੱਤਾ। ਦਿੱਲੀ ਨਾਲ ਰਲ ਕੇ ਇਹਨਾਂ ਨੇ ਨਵਾਂ ਬੰਦਾ, ਉਹਦਾ ਉਹ ਖਾਲਿਸਤਾਨੀ ਹੈ, ਕਦੇ ਉਹਦੇ ਤੇ ਕੋਈ ਹੋਰ ਲੇਬਲ ਲਾਤਾ।
ਹੂੰ ਹੂੰ ਹੂੰ
ਇਸ ਕਿਸਮ ਦਾ ਜਿਹੜਾ ਬੰਦਾ ਆਪਦੇ ਆਪਦੇ ਏਰੀਆ 'ਚ ਇਹਨਾਂ ਨੇ ਸਿੱਖ ਪੋਲੀਟਿਕਸ ਕੋਈ ਆਉਣ ਹੀ ਨਹੀਂ ਦਿੱਤਾ। ਇਹ ਇਸੇ ਕਰਕੇ ਵੱਡੀ ਪ੍ਰੋਬਲਮ ਇਹ ਹੈ ਵੀ ਕੁਛ ਕਰਦੇ ਰਹੇ ਆ ਇਹ, ਪੁਲਿਸ ਨੂੰ ਵਰਤੋ, ਕਾਸੇ ਦੀ ਵਰਤੋਂ ਕਰੋ, ਇਹ ਇਹਨਾਂ ਦੀ ਪ੍ਰੋਬਲਮ ਬਹੁਤ ਰਹੀ ਹੈ।
ਹੂੰ ਹੂੰ
ਇਸੇ ਕਰਕੇ ਚਾਂਸਸ ਘੱਟ ਹੈ।
ਹੂੰ
ਜੇ ਇਯਾਲੀ ਨਿਕਲਿਆ ਹੋਊਗਾ ਤਾਂ ਇਯਾਲੀ ਨੂੰ ਜੇ ਨਹੀਂ ਉਹਦੀ ਪ੍ਰਾਪਰਟੀ ਦਾ ਕੋਈ ਖਤਰਾ, ਜਿਹੜਾ ਕੋਈ ਝੱਲ ਲੂਗਾ ਈਡੀ ਤੇ ਸੀਬੀਆਈ ਨੂੰ, ਤਾਂ ਆ ਸਕਦਾ ਉਹ ਵੀ ਆ ਸਕਦਾ।
ਹੂੰ ਹੂੰ ਕਿਹਾ ਜਾਂਦਾ ਬੇਦਾਗ ਨੇ। ਹੂੰ
ਬੇਦਾਗ ਹੈ ਤਾਂ ਹਾਂ ਕਿਹਾ ਜਾਂਦਾ, ਪਤਾ ਨਹੀਂ ਹੁੰਦਾ ਆਪਾਂ ਨੂੰ ਕੀ ਗੱਲਬਾਤ ਹੈ, ਕਿਉਂਕਿ ਇਹ ਬੇਦਾਗ ਬੰਦਾ ਜਿਸ ਤਰੀਕੇ ਨਾਲ ਰਾਹੁਲ ਦੀ ਹੁਣ ਉਹਦੀ ਮੈਂਬਰੀ ਵੀ ਗਈ ਸੀ, ਉਹਦੀ ਘਰ ਵੀ ਖੋਹ ਲਿਆ ਸੀ, ਉਹ ਜੇਲ੍ਹ ਜਾਣ ਤੱਕ ਦੀਆਂ ਸਾਰੀਆਂ ਗੱਲਾਂ, ਉਹਨੇ ਕਿਹਾ ਵੀ ਮੈਂ ਨਹੀਂ ਝੁਕਣਾ ਨਹੀਂ, ਤੂੰ ਨਹੀਂ ਝੁਕਿਆ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਦੀ ਕ੍ਰੈਡੀਬਿਲਟੀ ਬਹਾਲ ਹੋ ਗਈ।
ਹੂੰ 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 ਪੋਲੀਟੀਕਲੀ ਗੇਨ ਕਰ ਗਏ।
ਇੱਥੇ ਆ ਪੋਲੀਟੀਕਲੀ ਗੇਨ ਕਰਕੇ ਇਹਨਾਂ ਨੇ ਕੋਈ ਨਾ ਕੋਈ ਪਹਿਲਾਂ ਪ੍ਰੋਗਰਾਮ ਲੈ ਕੇ ਆਉਣ ਪੰਜਾਬ ਪੱਖੀ, ਲੋਕ ਪੱਖੀ, ਜੇ ਨਹੀਂ ਲੈ ਕੇ ਆਉ ਤਾਂ ਫੇਰ ਬੋਲ ਕੇ ਸੜਕਾਂ ਤੇ ਨਿਕਲਣ, ਲੋਕਾਂ ਨੂੰ ਪਤਾ ਲੱਗੇ ਵੀ ਇਹ ਕਰ ਸਕਦੇ ਆ ਅਮਲ 'ਚ, ਫੇਰ ਇਹ ਰਿਵਾਈਵ ਹੋਣਗੇ।
ਹੂੰ
ਆਹ ਜੋੜ ਤੋੜ ਤਾਂ ਇਹਨੇ ਨੋ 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 ਹੱਥ ਕੁਛ ਨਹੀਂ ਹੁੰਦਾ।
ਕੱਲਾ ਗੱਡੀ 'ਚ ਬਹਿ ਕੇ ਛਤਰੀ ਲਾ ਕੇ ਹੱਥ ਲਾਉਣ ਨਾਲ ਕੁਝ ਨਹੀਂ ਹੋਣਾ। ਹੂੰ
ਇੱਥੇ ਦਫ਼ਤਰ 'ਚ ਮੀਟਿੰਗਾਂ ਕਰੀ ਜਾਣ, ਦੂਜਾ ਗਰੁੱਪ ਦੂਜੇ ਪਾਸੇ ਕਰੀ ਜਾਵੇ, ਇਹਦਾ ਕੋਈ ਮੀਨਿੰਗ ਨਹੀਂ।
ਹੂੰ
ਤੁਸੀਂ ਇਹ ਦੇਖੋ ਵੀ ਜੇ ਤੁਹਾਡੇ ਕੋਲ ਪੋਲੀਟਿਕਸ ਨਹੀਂ ਸੀ, ਸੁਖਦੇਵ ਢੀਂਡਸਾ ਬਿਲਕੁਲ ਨਹੀਂ ਬਣ ਸਕਿਆ, ਉੱਥੇ ਸੇਖਵਾਂ ਵਰਗੇ ਮਾਝੇ ਦੇ ਵਿੱਚ ਉਹ ਬਿਲਕੁਲ ਨਹੀਂ ਟੇਕ ਆਫ ਨਹੀਂ ਕਰ ਸਕੇ, 4-4 5-5 ਸਾਲ ਦੇ ਪਾਸੇ ਬੈਠੇ ਸੀ, ਸਾਰੇ ਚੁੱਪ ਕਰਕੇ ਮੁੜਿਆ ਏ।
ਹੂੰ
ਇਸੇ ਕਰਕੇ ਇਹਨਾਂ ਦੇ ਵਿੱਚ ਹਿੰਮਤ ਤਾਂ ਉਸ ਲੀਡਰ 'ਚ ਹੁੰਦੀ ਹੈ ਜਿਹੜਾ ਬੰਦਾ ਇਮਾਨਦਾਰੀ ਨਾਲ ਕੁਛ ਲੋਕਾਂ ਲਈ ਕਰਨਾ ਚਾਹੇ, ਤੇ ਲੋਕ ਇੰਨੇ ਬੁੱਧੂ ਤਾਂ ਬਣਦੇ ਨਹੀਂ ਲਗਾਤਾਰ, ਤਾਂ ਪਹਿਲਾਂ ਹੋ ਗਿਆ ਹੋ ਗਿਆ ਸਾਰਾ ਕੁਝ।
ਹੂੰ ਹੂੰ ਜੀ।
ਇਸ ਕਰਕੇ ਇਹਨਾਂ ਦੀ ਲੀਡਰਸ਼ਿਪ ਨੂੰ ਭੁਲੇਖਾ ਵੀ ਸਾਡੇ ਜੋੜ ਤੋੜ ਤੇ ਵੋਟ ਪੋਲੀਟਿਕਸ ਦੀ ਜਿਹੜੀ ਵੋਟ ਬੈਂਕ ਪੋਲੀਟਿਕਸ ਤਾਂ ਅਸੀਂ ਖੜੀ ਕਰਕੇ ਹੀ ਸੱਤਾ 'ਚ ਆ ਜਾਂਗੇ।
ਹੂੰ
ਇਹ ਸੱਤਾ ਵਾਲੇ ਆ ਸਾਰੇ, ਸੱਤਾ 'ਚ ਹੀ ਆਉਣਾ ਚਾਹੁੰਦੇ ਆ, ਲੜਾਈ ਹੋਰ ਕੋਈ ਨਹੀਂ।
ਹੂੰ
ਇਹੀ ਦੇਖਦੇ ਆ ਵੀ ਅਸੀਂ ਕਿਹੜਾ ਬੰਦਾ ਸਾਨੂੰ ਟਿਕਟ ਦੇ ਕੇ ਜਿਤਾ ਸਕਦਾ। ਅਕਾਲੀ ਦਲ ਦੇ ਜਿਹੜੇ ਆ ਵਿੱਚੋਂ ਬਾਗੀਆਂ ਦੀ ਸਭ ਦੀ ਕੋਸ਼ਿਸ਼ ਇਹ ਆ।
ਜੀ, ਤਾਂ ਬਹੁਤ ਵਡਮੁੱਲੀਆਂ ਗੱਲਾਂ ਕੀਤੀਆਂ ਨੇ, ਧੰਨਵਾਦ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਲਈ। ਤਾਂ ਜੇਕਰ ਇਹ ਗੱਲਾਂ ਆਮ ਲੋਕਾਂ ਲਈ ਵੀ ਨੇ, ਲੀਡਰਾਂ ਲਈ ਵੀ ਨੇ, ਕਿ ਇਕੱਲੇ ਚਿਹਰਿਆਂ ਦੀ ਗੱਲ ਨਹੀਂ ਹੁੰਦੀ, ਮੁੱਦਿਆਂ ਦੀ ਸਿਆਸਤ ਦੀ ਗੱਲ ਕਰਨੀ ਚਾਹੀਦੀ। ਜਿਵੇਂ ਕਿ ਕਾਂਗਰਸ ਦਾ ਤਜਰਬਾ, ਐਸਪੀ ਦਾ ਤਜਰਬਾ, ਰਾਹੁਲ ਗਾਂਧੀ ਦਾ ਤਜਰਬਾ ਕਿ ਕਿਸ ਤਰੀਕੇ ਨਾਲ ਪ੍ਰਧਾਨਗੀ ਤੋਂ ਪਾਸੇ ਹੋ ਕੇ ਜਿਵੇਂ ਉਹਨਾਂ ਨੇ ਮੁੱਦਿਆਂ ਤੇ ਕੰਮ ਕਰਿਆ ਤਾਂ ਉਹਨਾਂ ਨੇ ਪੋਲੀਟੀਕਲੀ ਗੇਨ ਵੀ ਕਰਿਆ। ਤਾਂ ਜੇਕਰ ਸੁਣ ਰਹੇ ਨੇ ਪੋਲੀਟੀਕਲ ਲੀਡਰ ਇਹ ਗੱਲ, ਤਾਂ ਜ਼ਰੂਰ ਉਹ ਮੁੱਦਿਆਂ ਦੀ ਸਿਆਸਤ ਤੇ ਧਿਆਨ ਦੇਣ, ਪੰਜਾਬ ਦੇ ਮੁੱਦਿਆਂ ਤੇ ਧਿਆਨ ਦੇਣ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਜ਼ਰੂਰ ਆਪਣੀ ਰਾਏ ਸੁਝਾਅ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।